ਨਾਲ ਸਵਾਗਤ ਕਰਨਾ ਹੈ। ਹਾਂਜੀ, ਕਲੈਪਿੰਗ ਕਰਕੇ। ਸੋ ਬਹੁਤ ਸਾਰਾ ਮਾਣ ਸਤਿਕਾਰ, ਬਹੁਤ ਬਹੁਤ ਧੰਨਵਾਦ ਹੈ ਤੁਹਾਡੀ। ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ ਨੇ। ਕਿਆ ਬਾਤ ਹੈ। ਤੇ ਇਹ ਨੇ ਵਿਨਰ ਆਫ ਮਿਸਿਸ ਰਾਇਲ ਪੰਜਾਬਣ ਅਤੇ ਗਿੱਧਿਆਂ ਦੀ ਰਾਣੀ, ਜੋ ਬੜੇ ਵੱਡੇ ਖਿਤਾਬ ਜਿੱਤੇ ਆ ਅਤੇ ਕਾਫੀ ਫਿਲਮਾਂ ਦੇ ਖੇਤਰ ਵਿੱਚ ਅਹਿਮ ਭੂਮਿਕਾ ਨਿਭਾਈ, ਜਿਵੇਂ ਸੁੱਚਾ ਸਿੰਘ ਸੂਰਮਾ ਬੱਬੂ ਮਾਨ ਦੇ ਨਾਲ ਅਤੇ ਰੀਤਾਂ ਨਾਲ ਪ੍ਰੀਤਾਂ, ਹੋਰ ਵੀ ਬਹੁਤ ਸੋਹਣੇ ਟਰੈਕ ਆਏ ਆ, ਉਹਨਾਂ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ ਤੇ ਤਾੜੀਆਂ ਹੋਣੀਆਂ ਚਾਹੀਦੀਆਂ ਨੇ ਤੁਹਾਡੇ ਸਾਰਿਆਂ ਦੇ ਵੱਲੋਂ। ਆ ਸਭ ਤੋਂ ਵੱਡੀ ਗੱਲ ਹੈ, ਕਹਿੰਦੇ ਇੱਥੇ ਦੀ ਦੋਹਤ ਨੂੰਹ ਵੀ ਹੈ। ਹਾਂ, ਤੇ ਬਹੁਤ ਸਾਰਾ ਪਿਆਰ ਮਿਲਦਾ ਹਰ ਵਾਰੀ। ਇਹ ਤੁਹਾਡੇ ਪਿਆਰ ਦੇ ਕਰਕੇ ਹੀ ਆਏ ਆ, ਨਹੀਂ ਉਹ ਕੋਈ ਪ੍ਰੋਗਰਾਮ ਵਾਲਾ ਇਹਨਾਂ ਦਾ ਕੋਈ ਉਹ ਨਹੀਂ ਬਣਿਆ ਹੋਇਆ ਵੀ ਆਪਾਂ ਇੱਕ ਪ੍ਰੋਗਰਾਮਾਂ ਤੇ ਜਾਣਾ ਹੈ। ਇਹ ਤੁਹਾਡੇ ਸਾਰਿਆਂ ਦਾ ਪਿਆਰ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਭੈਣ ਜਸਪਾਲ।
ਨੀ ਨਾ ਝਿੜਕੀਂ ਨੀ ਮਾਮੀ, ਨੀ ਨਾ ਝਿੜਕੀਂ ਨੀ ਮਾਮੀ, ਨੀ ਰੰਗ ਉੱਡ ਜੂਗਾ ਬਦਾਮੀ।
ਨੀ ਰੰਗ ਉੱਡ ਜੂਗਾ ਬਦਾਮੀ, ਨੀ ਰੰਗ ਉੱਡ ਜੂਗਾ ਬਦਾਮੀ।
ਨੀ ਰੰਗ ਉੱਡ ਜੂਗਾ ਬਦਾਮੀ, ਨੀ ਰੰਗ ਉੱਡ ਜੂਗਾ ਬਦਾਮੀ।
ਨੀ ਨਾ ਝਿੜਕੀਂ ਨੀ ਭੂਆ, ਨੀ ਨਾ ਝਿੜਕੀਂ ਨੀ ਭੂਆ।
ਨੀ ਭੂਆ ਨੀ ਨਾ ਝਿੜਕੀਂ ਨੀ ਭੂਆ, ਨੀ ਨਾ ਝਿੜਕੀਂ।
ਸੂਹਾ ਨੀ ਰੰਗ ਉੱਡ ਜੂਗਾ।
ਸੂਹਾ ਨੀ ਰੰਗ ਉੱਡ ਜੂਗਾ, ਸੂਹਾ ਨੀ ਰੰਗ ਉੱਡ ਜੂਗਾ, ਸੂਹਾ ਨੀ ਰੰਗ ਉੱਡ ਜੂਗਾ।
ਜੋਰ ਲੱਗੀਆਂ, ਜੋਰ ਜੋਰ ਲੱਗੀਆਂ।
ਜੋਰ ਜੋਰ ਲੱਗੀਆਂ, ਜੋਰ ਜੋਰ ਲੱਗੀਆਂ।
ਮੇਰੇ ਪੇਕਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ।
ਮੇਰੇ ਪੇਕਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ।
ਅੰਬ ਕੋਲੇ ਇਮਲੀ, ਆਕਾਸ਼ ਕੋਲੇ ਤਾਰਾ।
ਅੰਬ ਕੋਲੇ ਇਮਲੀ, ਆਕਾਸ਼ ਕੋਲੇ ਤਾਰਾ।
ਝੂਟ ਲੋ ਸਈਓ ਨੀ ਆਇਆ ਪੀਂਘ ਦਾ ਹੁਲਾਰਾ।
ਝੂਟ ਲੋ ਸਈਓ ਨੀ ਆਇਆ ਪੀਂਘ ਦਾ ਹੁਲਾਰਾ। ਝੂਟ ਲੋ ਸਈਓ।